ਸਸੀਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰਉਣ ਕੁਰਾਲੀ ਪ੍ਰਭ ਆਸਰਾ ਸੰਸਥਾ ਵਿੱਚ ਖੜੇ ਆ ਜਿੱਤੇ ਕਿ ਅੱਜ ਦੀਵਾਲੀ ਦਾ ਤਿਹਾਰ ਬੜੇ ਧੂਮ-ਧਾਮ ਦੇ ਨਾਲ ਬੱਚਿਆਂ ਵੱਲੋਂ ਕਰਵਾਇਆ ਜਾ ਰਿਹਾ ਤੇ ਇੱਥੇ ਬੱਚੇ ਬੜੇ ਹੀ ਹਰਸ਼-ਚੋਹ ਦੇ ਨਾਲ ਜੋ ਦੀਵਾਲੀ ਦੀ ਖੁਸ਼ੀਆਂ ਵੀ ਜ਼ਾਹਿਰ ਕਰ ਰਹੇ ਨੇ ਤੇ ਦੀਵਾਲੀ ਦੇ ਵਿੱਚ ਖੇਡਾਂ ਖੇਡ ਕੇ ਖੁਸ਼ੀ ਵੀ ਜ਼ਾਹਿਰ ਕਰ ਰਹੇ ਨੇ ਇੱਥੇ ਵੱਖ-ਵੱਖ ਜੋ ਸੰਗੀਤਕਾਰ ਆ ਉਹ ਵੀ ਪੁੱਜੇ ਹੋਏ ਨੇ ਤੇ ਮਲਵਾਈ ਗਿੱਧੇ ਵਾਲੇ ਵੀ ਪੁੱਜੇ ਹੋਏ ਨੇ ਗੱਲਬਾਤ ਵੀ ਅਲੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਆ ਪਾਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਭ ਆਸਰਾ ਸੰਸਥਾ ਵਿੱਚ ਪੁੱਜੇ ਹੋ ਅੱਜ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਧੰਨਵਾਦ ਕਰਦੇ ਆ ਪ੍ਰਭ ਆਸਰਾ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਆ ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਜੀ ਕਿ ਜੋ ਪ੍ਰਮਾਤਮਾ ਨੇ ਸੇਵਾ ਮੇਰੇ ਮੁਕੱਦਰ ਚ ਲਿਖੀ ਹੈਗੀ ਮੈਂ ਸਾਰਿਆਂ ਨੂੰ ਹੀ ਅਪੀਲ ਕਰੂੰਗਾ ਕਿ ਆਪਾਂ ਹੋਰ ਕੱਪੜੇ ਲੀੜਿਆਂ ਤੇ ਬਰਥਡੇ ਸੈਲੀਬ੍ਰੇਟ ਕਰਦੇ ਆ ਸਾਰੇ ਜਣੇ ਹਨਾ ਵੀ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਿਓ ਆ ਕੇ ਤੁਸੀਂ ਇਹਨਾਂ ਬੱਚਿਆਂ ਨਾਲ ਟਾਈਮ ਗੁਜ਼ਾਰਿਓ ਜਿਨ੍ਹਾਂ ਨੇ ਇਹਨਾਂ ਨੂੰ ਦੇਖ ਲਿਆ ਪ੍ਰਮਾਤਮਾ ਨੇ ਦੇਖ ਲਿਆ ਕਿਉਂਕਿ ਇਹ ਸੱਚੇ ਸੁੱਚੇ ਲੋਕ ਨੇ ਉਹ ਇੰਸਟਾਗ੍ਰਾਮ ਬਾਹਰਲੀ ਦੁਨੀਆ ਤੋਂ ਜਿਹੜਾ ਆਪਾਂ ਅੱਜ ਕੱਲ੍ਹ ਯੁੱਗ 'ਚ ਪਏ ਆ ਇਹ ਸਤਜੁਗੀ ਲੋਕ ਨੇ ਸੋ ਮਾਵਾਂ ਬੈਠੀਆਂ ਨੇ ਭੈਣਾਂ ਬੈਠੀਆਂ ਨੇ ਮੈਂ ਕੋਈ ਪ੍ਰੋਗਰਾਮ ਕਰਨ ਨਹੀਂ ਆਇਆ ਮੈਂ ਸਿਰਫ ਇਹਨਾਂ ਦਾ ਪਿਆਰ ਤੇ ਨੇ ਦੁਆ ਮੰਗ ਲੈਣ ਆਇਆ ਅਕਸਰ ਦੇਖਣ ਨੂੰ ਆਇਆ ਜਿੱਥੇ ਕਿ ਲੋਕ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਉੱਥੇ ਹੀ ਜਾਂਦੇ ਆ ਪਾਰਟਿਸਿਪੇਟ ਕਰਨ ਵਾਸਤੇ ਤੁਸੀਂ ਲਵਾਰਿਸ ਬੱਚੇ ਜੋ ਕਿ ਬੇਜ਼ਹਾਰਾ ਬੱਚੇ ਆ ਉਹਨਾਂ ਦੇ ਕੋਲ ਪਹੁੰਚੇ ਹੋ ਕਿਸ ਤਰ੍ਹਾਂ ਮਹਿਸੂਸ ਹੁੰਦਾ ਭਾਜੀ ਮੈਂ ਪਹਿਲਾਂ ਵੀ ਕਹਿ ਗਿਆ ਠੀਕ ਹੈ ਮੇਰੇ ਕੋਲ ਲਫ਼ਜ਼ ਨਹੀਂ ਇਹਨਾਂ ਲਈ ਲਵਾਰਿਸ ਨਹੀਂ ਹੈਗੇ ਇਹਨਾਂ ਦੇ ਹਜ਼ਾਰਾਂ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਪਰਮਾਤਮਾ ਹੁੰਦਾ ਦੇਖੋ ਹਨਾ ਸਾਰੇ ਆਪਾਂ ਰਲ ਮਿਲ ਕੇ ਇਹਨਾਂ ਲਈ ਦੁਆ ਕਰਾਂਗੇ ਸਾਡੀ ਤਾਂ ਕੀ ਔਕਾਤ ਆ ਦੇ ਦਈਏ ਹਨਾ ਬਹੁਤ ਲੋਕ ਨੇ ਇਦਾਂ ਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਬਹੁਤ ਕੁਝ ਦਿੱਤਾ ਹੈ ਮੈਂ ਦੁਆ ਕਰਦਾ ਭਾਜੀ ਦੇ ਚੈਨਲ ਦੇ ਰਾਹੀਂ ਮੱਧਮ ਰਾਈਆਂ ਨਾ ਵੀ ਤੁਸੀਂ ਜ਼ਰੂਰ ਇੱਥੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ ਬਾਬੇ ਨਾਨਕ ਨੇ ਕਿਹਾ ਵੀ ਆਪਣੀ ਦਸਾਂ ਨਾ ਹੋਦੀ ਕਿਰਤ ਕਮਾਈ ਚੋਂ ਦਾਨ ਕਰਨਾ ਪਲੀਜ਼ ਇੱਥੇ ਕਰਿਆ ਕਰੋ ਲੋੜਵੰਦਾਂ ਨੂੰ ਜਿੱਥੇ ਲੋੜ ਹੈ ਜਿੱਥੇ ਸਹੀ ਜ਼ਰੂਰਤ ਹੈਗੀ ਅੱਜ ਕੱਲ ਕਲਜੋਗ ਐਨਾ ਆ ਗਿਆ ਪੰਜਾਬ ਦੇ ਵਿੱਚ ਅਸੀਂ ਦਿਖਾਵੇ ਵਿੱਚ ਫਸੇ ਹੋਏ ਝੂਠੇ ਦਿਖਾਵੇ ਵਿੱਚ ਫਸੇ ਹੋਇਆ ਝੂਠੀ ਸ਼ਰਧ ਦੇ ਵਿੱਚ ਵਸੇ ਹੋਇਆ ਬਲਕਿ ਪਤਾ ਹੈ ਕਿ ਸਭ ਕੁਝ ਇੱਥੇ ਰਹਿ ਜਾਣਾ ਸਾਡਾ ਅੱਜ ਦੀ ਪੰਜਾਬ ਤੇ ਪਤਾ ਨਹੀਂ ਕਿਹਨੂੰ ਨਜ਼ਰ ਲੱਗੀ ਆ ਸਾਡਾ ਰਾਜਵੀਰ ਜਵੰਦਾ ਵਾਹਿਗੁਰੂ ਮਿਹਰ ਕਰੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਦੇਖੋ ਅੱਜ ਡਿਫੈਂਡਰਾਂ ਮੋਟਰਸਾਈਕਲ ਇੱਥੇ ਉਹ ਇੱਕ ਆਪਣੀ ਸਰਕਾਰ ਦੇ ਗਲਤ ਸਿਸਟਮ ਦੀ ਵਜ੍ਹਾ ਨਾਲ ਜੋ ਆਵਾਰਾ ਪਸ਼ੂ ਨੇ ਬਹੁਤ ਮਾਤਾ ਹੋਈਆਂ ਨੇ ਪਰ ਸਾਡਾ ਇੱਕ ਪੰਜਾਬ ਦਾ ਉੱਬਰ ਦਾ ਸਤਾਰਾ ਜਿਹਦਾ ਬਹੁਤ ਵੱਡਾ ਵਰਲਡ ਵਾਈਡ ਦੇ ਨਾਮ ਸੀ ਸਾਡਾ ਭਰਾ ਅੱਜ ਸਾਡੇ ਚ ਨਹੀਂ ਉਹ ਸਾਨੂੰ ਥੋੜੇ ਦਿਨ ਲਈ ਮਹਿਸੂਸ ਹੋਣਾ ਪਰ ਉਹਦੇ ਬੱਚਿਆਂ ਨੂੰ ਉਹਦੀ ਮਾਂ ਨੂੰ ਤੇ ਉਹਦੇ ਪਰਿਵਾਰ ਨੂੰ ਉਹਦੇ ਹਮਸਫਰ ਨੂੰ ਜਿਹੜੀ ਕਮੀ ਆ ਉਹ ਸ਼ਾਇਦ ਕਦੇ ਨਾ ਪੂਰੀ ਹੋ ਮਲਵਾਈ ਕੀਤਾ ਤੁਸੀਂ ਪੇਸ਼ ਕਰਦੇ ਹੋ ਬਹੁਤ ਵਧੀਆ ਤੇ ਲੋਕ ਪਸੰਦ ਵੀ ਕਰਦੇ ਆ ਪਰ ਕਦੇ ਨਾ ਕਿਤੇ ਵਿੱਚ ਨੂੰ ਵਿੱਚ ਅਲੋਪ ਹੋ ਗਿਆ ਸੀਗਾ ਫਿਰ ਤੁਸੀਂ ਉਹਨੂੰ ਪਰਫੂਲਿਤ ਕਰਕੇ ਇੱਕ ਪਲੇਟਫਾਰਮ ਤੇ ਲੈ ਕੇ ਆਏ ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਲੈ ਕੇ ਭਾਜੀ ਸਿਆਣੇ ਕਹਿੰਦੇ ਨੇ ਨਮਾ 9 ਦਿਨ ਤੇ ਸਰਾ ਪੁਰਾਣਾ 100 ਦਿਨ ਹੈ ਨਾ ਤੇ ਇਹ ਟਾਈਮ ਆਉਣਾ ਸੀ ਆਪਣਾ ਕਲਚਰ ਹੈ ਇਹ ਅਸੀਂ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਸਮਝਾਉਣ ਦੀ ਕਈ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਇਹਨੂੰ ਕਹਿੰਦੇ ਕੀ ਨੇ ਸਾਡਾ ਵਿਰਸਾ ਕਿਉਂਕਿ ਅਸੀਂ ਜਦ ਤੱਕ ਆਪਣੇ ਬੱਚਿਆਂ ਨੂੰ ਨਹੀਂ ਸਿਖਾਵਾਂਗੇ ਅ ਅੱਜ ਦੇ ਲੋਕ ਨੇ ਕਿ ਜਿਹੜੇ ਬੱਚੇ ਉਠਨਸਾਰ ਫੋਨ ਦੇਖਦੇ ਨੇਗੇ ਠੀਕ ਹੈ ਜੀ ਉਹਨਾਂ ਨੂੰ ਕਮਾਇਆ ਜਾਂਦਾ ਹੈ ਡੌਗੀ ਲੈ ਕੇ ਪਹਿਲਾਂ ਸਵੇਰੇ ਮਾਪੇ ਗੁਰਦੁਆਰੇ ਜਾਂਦੇ ਸੀ ਤੇ ਬੱਚੇ ਪਾਠ ਕਰਦੇ ਸੀ ਮੈਂ ਤੁਹਾਡੇ ਚੈਨਲ ਰਾਹੀਂ ਇਹ ਦੁਆ ਕਰਨਾ ਚਾਹੁੰਦਾ ਵੀ ਜੋ ਅਸੀਂ ਪੰਜਾਬੀਆਂ ਕੋਈ ਨਹੀਂ ਹੈਗਾ ਤੁਸੀਂ ਭਾਵੇਂ ਵਰਲਡ 'ਚ ਜਿੱਥੇ ਮਰਜ਼ੀ ਚਲੇ ਜਾਵੋ ਜੋ ਆਪਣਾ ਪਹਿਰਾਵਾ ਆਪਣਾ ਖਾਣਾ-ਦਾਣਾ ਆਪਣਾ ਕਲਚਰ ਉਹ ਨਹੀਂ ਕਿਤੇ ਹੈਗਾ ਪਲੀਜ਼ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ ਸੱਚ ਦਾ ਰਸਤਾ ਦੱਸੋ ਇਸ ਧਰਤੀ ਨੇ ਹਜ਼ਾਰਾਂ ਸਿੰਗਰ ਹਜ਼ਾਰਾਂ ਸੂਰਬੀਰ ਪੈਦਾ ਕੀਤੇ ਨੇ ਔਰ ਬਾਬੇ ਨਾਨਕ ਦੀ ਧਰਤੀ ਇੱਥੇ ਕਿਸੇ ਕਿਸੇ ਚੀਜ਼ ਦੀ ਕਦੇ ਵੀ ਕਮੀ ਨਹੀਂ ਆ ਸਕਦੀ ਪਲੀਜ਼ ਅਸੀਂ ਭਟਕੇ ਹੋਏ ਆ ਆਪਣੀ ਪੰਜਾਬੀ ਅਤੇ ਆਪਣੀ ਮਾਂ ਬੋਲੀ ਨੂੰ ਪਿਆਰ ਕਰੋ ਬੱਚਿਆਂ ਨੂੰ ਸਿਖਾਓ ਆਪਣਾ ਇਤਿਹਾਸ ਦੱਸੋ ਵਿਭਗਤ ਸਿੰਘ ਕੌਣ ਸੀ ਗੁਰੂ ਨਾਨਕ ਦੇਵ ਕੌਣ ਸੀ ਦਸੇ ਗੁਰੂ ਕੌਣ ਸੀ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਪੈਂਦਾ ਜਿਹੜੇ ਅੱਜ ਵੀ ਕੁਝ ਸਿੰਗਰ ਅਜੇ ਨੇ ਪੁੱਠੇ ਗੀਤ ਗਾਉਂਦੇ ਨੇ ਢੜਕਾਉ ਗੀਤ ਗਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਸ ਮੇਰਾ ਇੱਕੋ ਹੀ ਮੈਸੇਜ ਹੈ ਜੀ ਤੇ بس ਵੀਰੇ ਉਹਨਾਂ ਨੂੰ ਗੁਜਾਰਿਸ਼ ਆ ਕਿ ਤੁਹਾਡਾ ਪਰਮਾਤਮਾ ਨੇ ਬਹੁਤ ਵੱਡਾ ਨਾਮ ਬਣਾਇਆ ਕਿਉਂਕਿ ਉਹਨਾਂ ਨੂੰ ਕਰੋੜਾਂ ਦੁਨੀਆ ਸੁਣਦੀ ਆ ਸਾਨੂੰ ਤਾਂ ਕੁਝ ਲੋਕ ਨੇ ਜਿਹੜੇ ਬੁੱਕ ਕਰਦੇ ਨੇ ਹਨਾ ਉਹਨਾਂ ਨੂੰ 12 ਮਹੀਨੇ 30 ਦਿਨ ਉਹਨਾਂ ਦੇ ਗਾਣੇ ਗੱਡੀਆਂ ਚਕਾਰਾਂ ਚ ਡੀਜੇ ਚ ਚੱਲਦੇ ਨੇ ਪਲੀਜ਼ ਚੰਗਾ ਸੇਧ ਦਿਓ ਪੰਜਾਬ ਨੂੰ ਕਿਉਂਕਿ ਆਪਣਾ ਫਿਰ ਸੋਨੇ ਦੀ ਚਿੜੀ ਬਣ ਜੇ ਬਟ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਆ ਪਰ ਅੱਜ ਦੀ ਰੇਟ ਚ ਨਹੀਂ ਭਾਜੀ ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ ਪਟਕੇ ਹੋਏ ਆ ਅਸੀਂ ਜਿੰਨੇ ਪੰਜਾਬੀ ਸਿੰਗਰ ਨੇ ਪਰਵਾਰਕ ਗੀਤ ਜਿਵੇਂ ਰਣਜੀਤ ਬਾਵਾ ਵੀਰਾ ਹੋ ਗਿਆ ਜਵੰਦਾ ਵੀਰ ਹੋ ਗਿਆ ਮਾਨ ਸਾਹਬ ਹੋ ਗਏ ਹੋਰ ਬਹੁਤ ਅਨੇਕਾ ਸਿੰਗਰ ਨੇਗੇ ਹਨਾ ਵੀ ਇਹ ਚੀਜ਼ ਕਰਕੇ ਸਾਫ ਸੁਥਰਾਗਾ ਉੱਤੇ ਘੱਟ ਗਾ ਲੋ ਬਸ ਮੇਰੀ ਇਹੀ ਗੁਜਾਰਿਸ਼ ਹੈ ਧੰਨਵਾਦ ਜੀ ਤਾਂ ਇਹ ਸੀ ਅਲੀ ਭਾਈ ਸਾਹਿਬ ਇਹਨਾਂ ਨੇ ਇਹ ਗੱਲ ਆਖੀ ਹੈ ਕਿ ਸਾਫ ਸੁਥਰੇ ਗੀਤ ਜਿਹੜੇ ਆ ਗਾਣੇ ਚਾਹੀਦੇ ਆ ਤੇ ਪ੍ਰਭ ਆਸਰਾ ਸੰਸਥਾ ਦੀਆਂ ਤੁਹਾਨੂੰ ਹੋਰ ਬੱਚਿਆਂ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਜਿਹੜੇ ਕਿ ਇੱਥੇ ਖੁਸ਼ੀ ਜ਼ਾਹਿਰ ਕਰ ਰਹੇ ਨੇ ਤੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਅੱਜ ਦੀਵਾਲੀ ਦਾ ਤਿਹਾਰ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆ ਰਹੇ ਨੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇਹਨਾਂ ਨੂੰ ਮੁਬਾਰਕਾਂ ਦੇ ਸਕਦੇ ਹੋ ਤੇ ਸਪੈਸ਼ਲ ਪੰਡਾਲ ਦੇ ਵਿੱਚ ਕਾਫੀ ਲੋਕ ਵੀ ਜਿਹੜੇ ਦੂਰ ਦੂਰ ਤੋਂ ਹੈ ਨਾ ਬੱਚਿਆਂ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰਨ ਦੇ ਲਈ ਆਏ ਹੋਏ ਨੇ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਪ੍ਰਭ ਆਸਰਾ ਸੰਸਥਾ ਦੀ ਮੁਖੀ ਆ ਭਾਈ ਸ਼ਮਸ਼ੇਰ ਸਿੰਘ ਤਾਂ ਇਸ ਵਕਤ ਬਾਹਰ ਗਏ ਹੋਏ ਨੇ ਤੇ ਬੀਬੀ ਰਜਿੰਦਰ ਕੋਰ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੀਵਾਲੀ ਦੇ ਮੌਕੇ ਉਹ ਕੀ ਕਹਿਣਾ ਚਾਹੁੰਦੇ ਆ ਦੇਸ਼ ਵਾਸੀਆਂ ਨੂੰ